ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਤੇ ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ। ਤੇ ਅੱਜ ਹਵਾ ਚੱਲਦੀ ਹੈ ਬਹੁਤ ਜ਼ਿਆਦਾ ਤੇ ਧੁੱਪੇ ਬੈਠੇ ਹਾਂ। ਵੈਸੇ ਧੁੱਪ ਵੀ ਵਧੀਆ, ਪਰ ਹਵਾ ਬਹੁਤ ਜ਼ਿਆਦਾ ਹੈ। ਸੋ ਮਿਲਦੇ ਹਾਂ ਜੀ ਅੱਜ ਦਿਨੇ, ਕੀ ਕੀ ਕਰਾਂਗੇ, ਕਿੱਧਰ ਜਾਵਾਂਗੇ, ਸਾਰਾ ਦਿਖਾਵਾਂਗੇ। ਲਓ ਜੀ, ਆਪਾਂ ਲਿਆਂਦੇ ਅੱਜ ਨਵੀਂ ਮੱਝ ਤੇ ਉਹਦਾ ਦੁੱਧ ਪਹਿਲਾਂ ਆਪਾਂ ਪਾਵਾਂਗੇ ਜੋਗੀ ਪੀਰ ਗੁਰਦੁਆਰੇ ਤੇ ਬਾਬੇ ਸ਼ਹੀਦੀ। ਹੁਣ ਅਸੀਂ ਆਇਆਂਗੇ ਬਾਬਾ ਜੋਗੀ ਪੀਰ, ਸੌਰੀ, ਹਾਂਜੀ, ਬਾਬਾ ਜੋਗੀ ਪੀਰ ਦੁੱਧ ਪਾਉਣ ਵਾਸਤੇ ਤੇ ਫਿਰ ਜਾਵਾਂਗੇ ਬਾਬੇ ਸ਼ਹੀਦੀ। ਲਓ ਜੀ, ਹੁਣ ਅਸੀਂ ਆ ਗਏ ਬਾਬੇ ਸ਼ਹੀਦੀ। ਜੋਗੀ ਪੀਰ ਦੁੱਧ ਪਾਇਆ ਏ ਤੇ ਹੁਣ ਬਾਬੇ ਸ਼ਹੀਦੀ ਦੁੱਧ ਪਾ ਕੇ ਫਿਰ ਜਾਵਾਂਗੇ ਘਰ ਨੂੰ। ਲਓ ਜੀ, ਇਹ ਬਾਬੇ ਸ਼ਹੀਦੀ ਬਣਿਆ ਪਾਰਕ। ਪੁਰਾਣੇ ਦਰਖਤ, ਨਿੰਮ, ਕੁਰਸੀਆਂ ਲੱਗੀਆਂ ਨੇ, ਝੂਲੇ ਲੱਗੇ ਆ ਤੇ ਉਹ ਬਣਿਆ ਹੋਇਆ ਗੋਲ ਪਾਰਕ। ਵੈਸੇ ਹੈ ਤੇ ਛੋਟਾ ਹੀ ਹੈ, ਪਰ ਖੂਬਸੂਰਤ ਹੈ, ਵਧੀਆ। ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਤੇ ਆਪਾਂ ਕਰਦੇ ਹਾਂ ਜੀ ਕੱਲ੍ਹ ਵਾਲਾ ਬਲੌਗ ਅੱਜ ਕੰਟੀਨਿਊ। ਕੱਲ੍ਹ ਅਸੀਂ ਥੋੜ੍ਹੇ ਜਿਹੇ ਬਿਜੀ ਤੇ ਤਾਂ ਕਰਕੇ ਬਲੌਗ ਸ਼ੂਟ ਨਹੀਂ ਕਰ ਸਕੇ। ਤੇ ਕੱਲ੍ਹ ਆਪਾਂ ਲਿਆਂਦੀ ਹੈ ਨਵੀਂ ਮੱਝ, ਉਹਦਾ ਰਾਤ ਆਪਾਂ ਪਾ ਕੇ ਆਏ ਤੇ ਦੁੱਧ ਬਾਬੇ ਸ਼ਹੀਦੀ ਤੇ ਜੋਗੀ ਪੀਰੀ। ਤੇ ਕੱਲ੍ਹ ਦਿਨੇ ਥੋੜ੍ਹਾ ਜਿਹਾ ਬਿਜੀ ਰਹੇ, ਸ਼ੂਟ ਨਹੀਂ ਕੀਤਾ ਗਿਆ। ਤੇ ਅੱਜ ਆਪਾਂ ਉਹੀ ਵਲੌਗ ਕੰਟੀਨਿਊ ਕਰਦੇ ਹਾਂ। ਅੱਜ ਮਿਲਦੇ ਹਾਂ ਦਿਨੇ, ਦੇਖਦੇ ਹਾਂ ਕੀ ਕਰਾਂਗੇ, ਕਿੱਧਰ ਨੂੰ ਜਾਵਾਂਗੇ।
ਅਸੀਂ ਸੁਣਿਆ, ਫਿਰ ਬੰਦ ਕਰਤਾ। ਨਾ, ਐਵੇਂ ਜਿੱਦੇ ਦੇਖਣ ਆਇਆ ਉਰੇ, ਉਹਦੇ ਨੇ ਕਹਿਤਾ ਹਾਂ 210, ਇਹ ਕਹਿੰਦੇ ਨਾ।
ਆਈ ਸਕਦੇ, ਆਈ ਸਕਦੇ।
ਇੱਧਰ ਉਹ ਆ ਗਿਆ, ਇੱਧਰ ਫੇਰ ਆ ਗਿਆ। ਲੈ ਮੇਰਾ ਤੇ ਇਹਦੇ ਅੰਦਰ ਹੀ ਵੜ ਗਿਆ। ਨਹੀਂ, ਇੱਧਰ ਮੈਂ।
ਕੀ ਨੇ ਇਹ?
ਆਹ ਵਾਲਾ ਪੇੜ।
ਕੀ ਨੇ ਇਹ? ਇਧਰੋਂ ਚਲਾਓ ਹੁਣ ਖੜ ਕੇ। ਚਲਾ ਦਿਓ।
ਇਹ ਤਾਂ ਬਾਬਾ
ਦੇਖੀ, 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 ਉਹ ਨਾ।
ਫੋਨ ਲਾ ਕੇ ਕਹੇ।
ਇੱਧਰ ਸੇਮ ਆ ਅੰਮ੍ਰਿਤਸਰ।
ਆਹ ਚੱਕ ਤੇ ਬਹੁਤ ਉੱਡਦੇ ਨੇਗੇ।
ਇਹ ਨਹੀਂ ਉੱਡਦਾ, ਇਹ ਹੋ ਹੈ, ਆਹੀ ਉੱਡਣਗੇ ਦੋਨੇ। ਇਹਨੂੰ ਲਾਓ, ਇਹਨੂੰ ਲਾਓ।
ਕੀ ਨੇ ਇਹ?
ਜਹਾਜ਼।
ਅੰਗਰੇਜ਼ੀ ਚ?
ਆ ਫੋਨ ਆ ਗਿਆ। 11 ਵੱਜ ਗਏ। ਲੈ।
ਰੋਟੀਆਂ ਖਾ ਕੇ, ਚਾਹ ਪੀ ਕੇ 10 ਵਜੇ ਆਪਾਂ ਆ ਗਏ ਦੁਕਾਨ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਸੂਟ ਤੇ ਜੋ ਵੀ ਨਵਾਂ ਨਵਾਂ ਕੱਪੜਾ ਆਇਆ, ਆਪਾਂ ਥੋੜ੍ਹੇ ਥੋੜ੍ਹੇ ਕਰਕੇ ਤੁਹਾਨੂੰ ਵਲੌਗਾਂ ਦੇ ਵਿੱਚ ਦਿਖਾ ਰਹੇ ਹਾਂ। ਤੇ ਤੁਸੀਂ ਜ਼ਰੂਰ ਆਪਣੀ ਦੁਕਾਨ ਤੋਂ ਕੱਪੜਾ ਇੱਕ ਵਾਰੀ ਖਰੀਦ ਕੇ ਦੇਖੋ, ਵਧੀਆ ਕੱਪੜਾ ਦੇਵਾਂਗੇ ਤੁਹਾਨੂੰ ਬਿਲਕੁਲ ਕੰਟਰੋਲ ਰੇਟ ਦੇ ਉੱਤੇ। ਤੇ ਦਿਖਾਉਂਦੇ ਹਾਂ ਤੁਹਾਨੂੰ ਅੱਜ ਦੇ ਨਵੇਂ ਕਲੈਕਸ਼ਨ। ਲਓ ਜੀ, ਅੱਜ ਆਪਾਂ ਦਿਖਾਵਾਂਗੇ ਗਰਮੀਆਂ ਵਾਲੇ ਪ੍ਰਿੰਟਡ ਸੂਟ। ਦੇਖੋ ਜੀ। ਤੇ ਇਹ ਹੈਗੇ ਜੀ ਨਾਲ ਸਲਵਾਰ ਪਲੇਨ, ਇੱਕ ਕਮੀਜ਼। ਤੇ ਇਹਦੇ ਨਾਲ ਇਦਾਂ ਦਾ ਹੈਗਾ ਦੁਪੱਟਾ। ਤੇ ਦੂਸਰਾ ਹੈਗਾ ਜੀ ਇਸ ਕਲਰ ਦੇ ਵਿੱਚ, ਫੋਟੋ ਦੇਖ ਸਕਦੇ ਹੋ। ਤੇ ਇਹਦੀ ਕੀਮਤ ਹੈਗੀ ਜੀ 800 ਰੁਪਈਆ। ਬਹੁਤ ਵਧੀਆ ਸੂਟ ਨੇ। ਤੇ ਇੱਕ ਸੂਟ ਹੈਗਾ ਜੀ ਇਹ, ਇਹਦੇ ਕੋਲੇ ਆਪਣੇ ਕੋਲੇ ਹੈਗੇ ਨੇ ਇਹਦੇ ਵਿੱਚ ਵੀ ਦੋ ਕਲਰ। ਗਰਮੀਆਂ ਵਾਲਾ ਕੱਪੜਾ, ਬਹੁਤ ਵਧੀਆ ਘਿਓ ਵਰਗਾ ਮੁਲਾਇਮ ਕੱਪੜਾ। ਦੇਖੋ ਜੀ, ਇਹ ਆਲ ਓਵਰ ਸੂਟ ਹੈ। ਤੇ ਇਹਦੇ ਨਾਲ ਹੈਗੀ ਹੈ ਜੀ ਬਿਲਕੁਲ ਸੂਤੀ ਚੁੰਨੀ। ਚੁੰਨੀ ਪੂਰੀ ਖੁੱਲ੍ਹੀ ਡੁੱਲੀ ਹੈ, ਬਹੁਤ ਡਬਲ।
ਦੇਖੋ ਜੀ, ਬਹੁਤ ਘੈਂਟ ਸੂਟ ਨੇਗੇ। ਇੱਕ ਇਹਦੇ ਵਿੱਚ ਹੈਗਾ ਜੀ ਇਹ ਕਲਰ, ਡਿਜ਼ਾਈਨ ਸੇਮ ਹੈ, ਬਸ ਕਲਰ ਦਾ ਫਰਕ ਹੈ। ਤੇ ਇਹਦੀ ਕੀਮਤ ਹੈਗੀ ਜੀ 600 ਰੁਪਈਆ। ਤੇ ਤੀਸਰੇ ਸੂਟ ਹੈਗੇ ਜੀ ਅੱਜ ਆਪਣੇ ਕੋਲ ਇਹ ਵੀ ਗਰਮੀਆਂ ਲਈ ਸਪੈਸ਼ਲ ਹੈ, ਆਲ ਓਵਰ ਸੂਟ ਹੈ, ਬਹੁਤ ਪਿਆਰਾ ਡਿਜ਼ਾਈਨ ਹੈਗਾ, ਦੇਖੋ, ਦੇਖ ਸਕਦੇ ਹੋ ਤੁਸੀਂ। ਤੇ ਕਲਰ ਵੀ ਬਹੁਤ ਪਿਆਰੇ ਨੇ। ਤੇ ਇਹਦੇ ਨਾਲ ਹੈਗਾ ਜੀ ਇੱਦਾਂ ਮੈਚਿੰਗ ਦੁਪੱਟਾ। ਬਹੁਤ ਘੈਂਟ ਸੂਟ ਨੇਗੇ। ਇਹਦੇ ਵਿੱਚ ਵੀ ਆਪਣੇ ਕੋਲ ਦੋ ਕਲਰ ਨੇ। ਦੇਖੋ, ਇਹਦੇ ਵਿੱਚ ਦੂਸਰਾ ਕਲਰ ਹੈਗਾ ਜੀ ਇਹ, ਤੇ ਇਹ ਉਸ ਤੋਂ ਵੀ ਪਿਆਰਾ ਕਲਰ ਹੈ। ਦੇਖੋ, ਜਿਸ ਕਿਸੇ ਨੇ ਵੀ ਲੈਣਾ, ਜ਼ਰੂਰ ਆਪਣੀ ਦੁਕਾਨ ਦੇ ਉੱਤੇ ਵਿਜ਼ਿਟ ਕਰੋ। ਦੇਖੋ, ਇਹਦੀ ਕੀਮਤ ਵੀ ਸਿਰਫ 600 ਰੁਪਈਆ। ਬਹੁਤ ਸੋਹਣੇ ਸੂਟ ਨੇ ਜੀ, ਗਰਮੀਆਂ ਦਾ ਤੋਹਫਾ ਹੈ। ਜ਼ਰੂਰ ਇੱਕ ਵਾਰੀ ਆਓ ਤੇ ਸੂਟ ਖਰੀਦੋ। ਲਓ ਜੀ, ਦਿਨ ਛਿਪ ਗਿਆ ਤੇ ਹੋ ਗਿਆ ਆਥਣ ਬਿਲਕੁਲ। ਇੱਧਰ ਆਪਣੀ ਬਣਦੀ ਹੈ ਸਬਜ਼ੀ ਦੇਸੀ ਚੁੱਲ੍ਹੇ ਦੇ ਉੱਤੇ। ਲਓ ਜੀ, ਇੱਥੇ ਆਪਾਂ ਕਰਦੇ ਹਾਂ ਅੱਜ ਦੇ ਬਲੌਗ the and. ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਤੇ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਬਲੌਗ 'ਚ।